ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਰਾਜ ਦੀ ਦਇਆ ਦੇ ਨਾਲ ਅੱਜ ਸਾਡਾ ਜਿਹੜਾ ਯੈਲੋ ਕਾਰਡ ਦਾ ਕੇਸ ਸੀਗਾ, ਪਿਛਲੇ 4-5 ਸਾਲਾਂ ਤੋਂ ਅਸੀਂ ਜਿਹੜੇ ਸੰਘਰਸ਼ ਕਰਦੇ ਆਏ ਸੀ ਤੇਜਿੰਦਰ ਜੀ ਦੀ, ਅੱਜ ਉਹ ਫਤਿਹ ਬੁਲਾਤਾ। ਅੱਜ ਪਟਿਆਲਾ ਦੇ ਬੰਦੇ, ਕਲਕੱਤਾ ਦੇ ਬੰਦੇ, ਯੂਪੀ ਦੇ ਬੰਦੇ, ਬਿਹਾਰ ਦੇ ਬੰਦੇ ਅਤੇ ਸਾਰੇ ਪੰਜਾਬ 'ਚ ਕਾਫੀ ਜ਼ਿਆਦਾ ਬੰਦੇ ਅੱਜ ਇਕੱਠੇ ਹੋਏ ਸੀ, ਜਿਸ ਦੇ ਵਿੱਚ ਅੱਜ ਸਾਰਿਆਂ ਦੇ ਸਹਿਯੋਗ ਦੇ ਨਾਲ ਤੇਜਿੰਦਰ ਜੀ ਨੇ ਅੱਜ ਕੇਸ ਫਤਿਹ ਕਰ ਦਿੱਤਾ। ਇਸ ਤੋਂ ਬਾਅਦ ਸਾਰੀ ਗੱਲਬਾਤ ਜਿਹੜੀ ਹੈ ਕਿ ਕਿੱਦਾਂ ਕਿੱਦਾਂ ਕੀ ਕੀ ਹੋਇਆ, ਇਹ ਤੇਜਿੰਦਰ ਜੀ ਦੱਸਣਗੇ ਵੀ ਇਹ ਕਿਹੜਾ ਕੇਸ ਸੀ, ਕਿੱਦਾਂ ਫਤਿਹ ਹੋਇਆ।
ਪਹਿਲੇ ਤਾਂ ਮੈਂ ਸਾਰੇ ਆਪਣੇ ਸਰੋਤਿਆਂ ਨੂੰ, ਆਪਣੇ ਪੱਤਰਕਾਰ ਭਾਈਚਾਰੇ ਨੂੰ ਵਧਾਈ ਦਿੰਦਾ ਵਾਂ ਕਿ ਉਹ ਇਹ ਜਿੱਤ ਮੇਰੀ ਜਿੱਤ ਨਹੀਂ ਹੈਗੀ, ਉਹਨਾਂ ਸਾਰੇ ਪੱਤਰਕਾਰ ਭਰਾਵਾਂ ਦੇ, ਪੱਤਰਕਾਰ ਬੰਧੂਆਂ ਦੀ ਜਿੱਤ ਆ, ਜਿਨ੍ਹਾਂ ਨੇ ਆਪਣੀ ਪਹਿਚਾਣ ਪੱਤਰ ਬਣਾਉਣ ਦੇ ਲਈ ਮੇਰੇ ਨਾਲ ਸੰਘਰਸ਼ ਦੇ ਵਿੱਚ ਹਮੇਸ਼ਾ ਸਾਥ ਦਿੱਤਾ। ਅੱਜ ਇਹ ਜਿੱਤ ਪ੍ਰੈਸ ਕੌਂਸਲ ਨੇ ਸਾਫ਼ ਤੌਰ ਤੇ ਡਾਇਰੈਕਟਰ ਦਫ਼ਤਰ ਵੱਲੋਂ ਪੇਸ਼ ਹੋਏ ਪ੍ਰਭਦੀਪ ਸਿੰਘ ਨੱਥੋਵਾਲ ਸਾਹਿਬ ਨੂੰ ਕਿਹਾ ਹੈ ਕਿ ਜਿਹੜੇ ਯੈਲੋ ਕਾਰਡ ਨੇ, ਉਹ ਬਿਨਾਂ ਡੀਏਵੀਪੀ ਨੰਬਰ ਤੋਂ, ਉਹਨਾਂ ਕੋਲੋਂ ਡੀਏਵੀਪੀ ਨੰਬਰ ਨਾ ਲਿਆ ਜਾਵੇ। ਜਿਨ੍ਹਾਂ ਕੋਲ ਆਰਐਨਆਈ ਸਰਟੀਫਿਕੇਟ ਹੈ, ਉਹਨਾਂ ਦੇ ਯੈਲੋ ਕਾਰਡ ਬਣਾਏ ਜਾਣ ਅਤੇ ਅੱਗੋਂ ਤੋਂ ਭਵਿੱਖ ਵਿੱਚ ਵੀ ਇਹਨਾਂ ਨੂੰ ਕਦੇ ਪਰੇਸ਼ਾਨ ਨਾ ਕੀਤਾ ਜਾਵੇ। ਇਹ ਜਿੱਤ ਬਹੁਤ ਵੱਡੀ ਜਿੱਤ ਹੈ, ਕਿਉਂਕਿ ਪੰਜਾਬ ਸਰਕਾਰ ਸਾਨੂੰ ਡੀਏਵੀਪੀ ਦੇ ਨਾਂ ਤੇ ਲਾ ਕੇ ਕਈ ਪੱਤਰਕਾਰਾਂ ਨੂੰ ਪਹਿਚਾਣ ਪੱਤਰ ਤੋਂ ਵਾਂਝੇ ਕਰ ਚੁੱਕੀ ਹੈ। ਇਹ ਮੈਂ ਪਿਛਲੇ 2020 ਤੋਂ ਇਹ ਕੇਸ ਲੜਦਾ ਆ ਰਿਹਾ ਅਤੇ ਕਈ ਵਾਰ ਮਾਨਯੋਗ ਪ੍ਰੈਸ ਕੌਂਸਲ ਦੇ ਹੁਕਮਾਂ ਤੇ ਬਾਵਜੂਦ ਪੰਜਾਬ ਸਰਕਾਰ ਦੇ ਤੇ ਜੂੰ ਤੱਕ ਨਹੀਂ ਸਰਕੀ ਸੀ। ਅੱਜ ਇਹ ਜਿੱਤ, ਅੱਜ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਲਈ ਗਈ ਹੈ ਅਤੇ ਉਹਨਾਂ ਨੂੰ ਇਹ ਹੁਕਮ ਕਰ ਦਿੱਤੇ ਗਏ ਨੇ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਿਆਂ ਦੇ ਕਾਰਡ ਬਣਾਏ ਜਾਣ। ਮੈਂ ਇਹ ਵਧਾਈ ਸਾਰੇ ਪੱਤਰਕਾਰ ਭਾਈਚਾਰੇ ਪੰਜਾਬ ਦੇ ਨੂੰ, ਉਹਨਾਂ ਦੇ ਸਿਹਰੇ ਉਹਨਾਂ ਨੂੰ ਦਿੰਦਾ ਹਾਂ, ਕਿਉਂਕਿ ਉਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ। ਉਹਨਾਂ ਹਮੇਸ਼ਾ ਮੇਰੇ ਨਾਲ ਖੜੇ ਨੇ, ਮੈਨੂੰ ਫੋਨ ਕਰ ਕਰਕੇ ਹੌਸਲਾ ਦਿੱਤੀ ਹੈ। ਇਹ ਬਹੁਤ ਵੱਡੀ ਜਿੱਤ ਹੈ ਅਤੇ ਪੰਜਾਬ ਸਰਕਾਰ ਨੂੰ ਅਸੀਂ ਦਿਖਾਤਾ ਹੈ ਕਿ ਅਸੀਂ ਆਪਣੇ ਹੱਕਾਂ ਲੈਣ ਦੇ ਲਈ ਲੜ ਵੀ ਸਕਦੇ ਹਾਂ ਅਤੇ ਅਸੀਂ ਆਪਣੇ ਹੱਕ ਅਸੀਂ ਲੈਣਾ ਵੀ ਜਾਣਦੇ ਹਾਂ ਅਸੀਂ।
ਇਹਨਾਂ ਦਾ ਇਹ ਕਹਿਣਾ ਕਿ ਅਸੀਂ ਆਪਣਾ ਹੱਕ ਖੋਹ ਵੀ ਸਕਦੇ ਹਾਂ ਤੇ ਪਿਆਰ ਨਾਲ ਮੰਗ ਵੀ ਸਕਦੇ ਹਾਂ। ਜੇ ਸਰਕਾਰ ਸਾਨੂੰ ਨਹੀਂ ਪਿਆਰ ਨਾਲ ਦਿੰਦੀ ਤਾਂ ਅਸੀਂ ਉਹਨੂੰ ਹੱਕ ਖੋਹ ਵੀ ਸਕਦੇ ਹਾਂ। ਦੂਜੀ ਗੱਲ, ਤੁਹਾਨੂੰ ਇਸ ਚੀਜ਼ ਦੀਆਂ ਵੀ ਵਧਾਈਆਂ ਦੇ ਰਹੇ ਹਾਂ ਵੀ ਅਸੀਂ ਬਹੁਤ ਜਲਦੀ ਇੰਟਰਨੈਸ਼ਨਲ ਪ੍ਰੈਸ ਕਲੱਬ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆਏਗਾ। ਜਿਹੜਾ ਜਿਹੜਾ ਮੈਂਬਰ ਵੀ ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਰੱਖਣਾ ਚਾਹੁੰਦਾ ਹੈ ਜਾਂ ਮੈਂਬਰ ਬਣਨਾ ਚਾਹੁੰਦਾ ਹੈ, ਵਿਦਆਊਟ ਐਨੀ ਕਾਸਟ ਉਹ ਸਾਡਾ ਫਾਰਮ ਭਰ ਕੇ ਸਾਡਾ ਮੈਂਬਰ ਬਣ ਸਕਦਾ ਹੈ।
ਮੈਂ ਪੱਤਰਕਾਰ ਭਾਈਚਾਰੇ ਨੂੰ, ਖਾਸ ਕਰਕੇ ਪੰਜਾਬ ਦੇ ਨੂੰ ਔਰ ਪੂਰੇ ਭਾਰਤ ਦੇ ਨੂੰ ਇੱਕ ਬੇਨਤੀ ਇੱਥੇ ਕਰਨਾ ਚਾਹੁੰਦਾ, ਇੱਕ ਝੰਡੇ ਥੱਲੇ ਆਓ ਅਤੇ ਆਪਣੀ ਜਿਹੜੀ ਇਕਜੁੱਟਤਾ ਹੈ ਉਹਨੂੰ ਅਲੱਗ ਨਾ ਕਰੋ। ਇਕੱਲੇ ਇਕੱਲੇ ਹੋਵੋਗੇ, ਟੁੱਟ ਜਾਓਗੇ। ਅੱਜ ਜਿਹੜੀ ਅਸੀਂ ਜੰਗ ਜਿੱਤੀ ਹੈ, ਅਸੀਂ ਇਕਜੁੱਟ ਸੀ ਤਾਂ ਜਿੱਤੇ ਹਾਂ ਅਤੇ ਇਸ ਤਰ੍ਹਾਂ ਆਪਣੀ ਇਕਜੁੱਟਤਾ ਬਣਾਈ ਰੱਖੋ ਅਤੇ ਪੱਤਰਕਾਰ ਭਾਈਚਾਰੇ ਦੇ ਲਈ ਕਿਸੇ ਦਾ ਨਿੰਦਾ ਚੁਗਲੀਆਂ ਨਾ ਕਰੋ ਤੇ ਇਕੱਠੇ ਹੋਵੋ। ਧੰਨਵਾਦ ਸਾਰਿਆਂ ਦਾ।
ਨਿਊਜ਼ਪੇਪਰ ਪਬਲਿਸ਼ਰਜ਼ ਐਸੋਸੀਏਸ਼ਨ ਵੱਲੋਂ ਸਰਦਾਰ ਤੇਜਿੰਦਰ ਸਿੰਘ ਜੀ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ, ਕਿਉਂਕਿ ਇਹਨਾਂ ਨੇ ਬਹੁਤ ਵੱਡੀ ਘਾਲਣਾ ਘਾਲੀ ਹੈ। ਔਰ ਖਾਸ ਤੌਰ ਤੇ ਗੱਲ ਕਰ ਰਿਹਾ ਮੈਂ ਕਿ 2017 ਤੋਂ 2022 ਤੱਕ ਇਹਨਾਂ ਦਾ ਕਾਰਡ ਬਣਦਾ ਆ ਰਿਹਾ ਹੈ ਔਰ ਉਸ ਦੇ ਬਾਵਜੂਦ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਨੇ ਕਾਰਡ ਰੋਕ ਲਿਆ, ਸਿਰਫ ਇਸ ਕਰਕੇ ਕਿ ਇਹਨਾਂ ਦਾ ਪੇਪਰ DAVP ਨਹੀਂ ਹੈ। ਜਦੋਂ ਕਿ ਅੱਜ ਪ੍ਰਭਦੀਪ ਸਿੰਘ ਨੱਥੋਵਾਲ, ਜਿਹੜੇ ਕਿ DPRO Moga ਨੇ, ਖੁਦ ਇਹ ਗੱਲ ਕਹਿ ਕੇ ਗਏ ਨੇ ਕਿ ਇਹ ਜਿਹੜੀ ਪਾਲਿਸੀ 2019 ਦੇ ਵਿੱਚ ਬਣੀ ਸੀ, ਸਿਰਫ 6 ਮਹੀਨੇ ਚੱਲੀ ਸੀ, ਉਸ ਤੋਂ ਬਾਅਦ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ ਸੀ। ਸਮਝ ਨਹੀਂ ਆਉਂਦਾ ਕਿ ਲੋਕ ਸੰਪਰਕ ਵਿਭਾਗ ਦੇ ਵਿੱਚ ਕਿਹੋ ਜਿਹੇ ਅਧਿਕਾਰੀ ਬੈਠੇ ਸੀਗੇ ਕਿ ਉਹ ਪੰਜਾਬ ਦੇ DPROs ਨੂੰ, ਪੰਜਾਬ ਦੇ ਪੱਤਰਕਾਰਾਂ ਨੂੰ ਮਿਸਗਾਈਡ ਕਰਦੇ ਰਹੇ, ਕਿਉਂਕਿ ਜੇ 6 ਮਹੀਨੇ ਬਾਅਦ ਹੀ DPRO ਜਿਹੜੀ DAVP ਦੀ ਪਾਲਿਸੀ ਹੈ, ਅਗਰ ਪੰਜਾਬ ਸਰਕਾਰ ਨੇ ਵਾਪਸੀ ਲੈ ਲਈ, ਉਸ ਦੇ ਬਾਵਜੂਦ ਉਹ ਪੱਤਰਕਾਰਾਂ ਦੇ ਕਾਰਡ ਜਾਣਬੁੱਝ ਕੇ ਰੋਕੇ ਗਏ ਜਿਨ੍ਹਾਂ ਦੇ DAVP ਅਖਬਾਰ ਨਹੀਂ ਸੀ। ਔਰ ਅੱਜ ਪੰਜਾਬ ਸਰਕਾਰ ਨੂੰ ਇਸ ਗੱਲ ਨੂੰ ਚੇਤੇ ਕਰ ਲੈਣਾ ਚਾਹੀਦਾ ਹੈ ਕਿ ਸਰਦਾਰ ਤੇਜਿੰਦਰ ਸਿੰਘ ਵਰਗੇ ਸਾਡੇ ਕੋਲ ਹਜ਼ਾਰਾਂ ਬੰਦੇ ਨੇ, ਹਜ਼ਾਰਾਂ ਸਾਡੇ ਪੱਤਰਕਾਰ ਨੇ ਜਿਨ੍ਹਾਂ ਦੇ ਕਾਰਡ ਰੋਕੇ ਗਏ ਨੇ। ਔਰ ਸਰਕਾਰ ਨੂੰ ਹੁਣ ਚਾਹੀਦਾ ਹੈ ਕਿ ਉਹ ਸਾਰੇ ਪੱਤਰਕਾਰਾਂ ਦੇ ਜਿਹੜੇ ਪੰਜਾਬ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ RNI number ਹੈ, ਜਿਹੜੇ ਅਖਬਾਰ ਪੱਤਰਕਾਰ ਜਿਹੜੇ RNI ਤੋਂ ਰਜਿਸਟਰਡ ਨੇ, ਐਨੂਅਲ ਸਟੇਟਮੈਂਟਾਂ ਭਰਦੇ ਨੇ, ਸਾਰਾ ਕੁਝ ਉਹਨਾਂ ਦਾ ਪੂਰਾ, ਉਹਨਾਂ ਦੇ ਕਾਰਡ ਬਣਨੇ ਚਾਹੀਦੇ ਨੇ। ਸਰਕਾਰ ਨੇ, ਪੰਜਾਬ ਸਰਕਾਰ ਨੇ DAVP ਦੀ ਸ਼ਰਤ ਜਿਹੜੀ ਹੈ ਖਤਮ ਕੀਤੀ ਹੋਈ ਹੈ। ਔਰ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ, ਖਾਸ ਤੌਰ ਤੇ ਜਿਹੜੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਕਸਬਿਆਂ ਦੇ ਵਿੱਚ ਜਿਹੜੇ ਪੱਤਰਕਾਰ ਭਾਈ ਅਖਬਾਰ ਛਾਪਦੇ ਨੇ, ਅਖਬਾਰ ਕੱਢਦੇ ਨੇ, RNI ਤੋਂ ਰਜਿਸਟਰਡ ਨੇ, ਉਹ ਤੁਰੰਤ ਹੀ DPRO ਹਰ ਇੱਕ ਜ਼ਿਲ੍ਹੇ ਦੇ ਲੋਕ ਸੰਪਰਕ ਵਿਭਾਗ ਅਧਿਕਾਰੀ ਦੇ ਨਾਲ ਸੰਪਰਕ ਕਰਨ ਤੇ ਆਪਣਾ ਤੁਰੰਤ ਤੁਰੰਤ ਪੀਲੇ ਕਾਰਡ ਬਣਵਾਉਣ।
ਤੇ ਆਪੋ ਆਪਣੇ ਪੀਲੇ ਕਾਰਡ ਬਣਵਾਉਣ।
ਕੇਸ ਦਾ
ਜੇਕਰ ਕੋਈ ਤੁਹਾਨੂੰ ਰੋਕਦਾ ਹੈ ਤਾਂ ਤੁਸੀਂ ਨਿਊਜ਼ਪੇਪਰ ਪਬਲਿਸ਼ਰ ਐਸੋਸੀਏਸ਼ਨ ਦੇ ਨਾਲ ਸੰਪਰਕ ਕਰ ਸਕਦੇ ਹੋ। ਸਰਦਾਰ ਤੇਜਿੰਦਰ ਸਿੰਘ
ਮੇਰਾ ਨੰਬਰ ਹੈ। ਇਹ ਕੇਸ ਜਿਹੜਾ ਜਿੱਤ ਕੀਤੀ ਹੈ, ਕੰਪਲੇਂਟ ਨੰਬਰ 29/2020 ਦੇ ਵਿੱਚ ਹੈ। ਕੇਸ ਦਾ ਟਾਈਟਲ ਹੈਗਾ ਤਜਿੰਦਰ ਸਿੰਘ ਵਰਸਸ DPRO Ludhiana.
ਤੁਹਾਡਾ ਨੰਬਰ ਜੀ, ਫੋਨ ਨੰਬਰ?
ਮੇਰਾ ਮੋਬਾਈਲ ਨੰਬਰ ਹੈਗਾ 9041004313।
ਬਾਈ ਚਾਂਸ ਕਦੇ ਇਹਨਾਂ ਦਾ ਨੰਬਰ ਬੰਦ ਹੋਵੇ ਤਾਂ ਮੇਰਾ ਨਾਮ ਅਮਰੀਕ ਸਿੰਘ ਹੈ, ਮੈਂ ਵੀ ਇਹਨਾਂ ਦੇ ਨਾਲ ਹੈ ਤੇ ਮੇਰਾ ਨੰਬਰ ਹੈਗਾ 9876800860।
ਜੇਕਰ ਨਿਊਜ਼ਪੇਪਰ ਪਬਲਿਸ਼ਰਜ਼ ਐਸੋਸੀਏਸ਼ਨ ਦੇ ਨਾਲ ਸੰਪਰਕ ਕਰਨਾ ਹੈ, ਸਭ ਤੋਂ ਪਹਿਲਾਂ ਤੇਜਿੰਦਰ ਜੀ ਸਾਡੇ ਭਾਈ ਸਾਹਿਬ ਬੈਠੇ ਨੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ, ਅਮਰੀਕ ਜੀ ਨਾਲ ਸੰਪਰਕ ਕਰ ਸਕਦੇ ਨੇ। ਨਿਊਜ਼ਪੇਪਰ ਪਬਲਿਸ਼ਰਜ਼ ਐਸੋਸੀਏਸ਼ਨ ਦਾ ਨੰਬਰ ਜਿਹੜਾ ਹੈ 9041568800। ਸਾਡੀ ਵੈਬਸਾਈਟ ਵੀ ਹੈ newspaperassociation.com। ਪੱਤਰਕਾਰ ਜਿਹੜੇ ਵੀ ਸਾਡੇ ਅਖਬਾਰ ਦੇ ਮਾਲਕ ਨੇ, ਫ੍ਰੀ ਆਫ ਕਾਸਟ, ਬਿਨਾਂ ਕੋਈ ਫੀਸ ਦੇ ਨਿਊਜ਼ਪੇਪਰ ਐਸੋਸੀਏਸ਼ਨ ਦੇ ਨਾਲ।